ਹਾਂਜੀ, ਜਦੋਂ ਛੋਟੇ ਹੁੰਦੇ ਸੀਗੇ ਨਾ, ਲਾਈਟ ਚਲੀ ਜਾਣੀ, ਲਾਈਟ ਨੂੰ ਉਡੀਕਣਾ, ਤਾਂ ਘਰਦਿਆਂ ਨੇ ਪਤਾ ਕੀ ਕਹਿਣਾ ਵੀ ਤੁਸੀਂ ਐਂ ਕਰੋ, ਸੱਤ ਕਾਣਿਆਂ ਦੇ ਨਾਂ ਯਾਦ ਕਰੋ, ਵੀ ਪਿੰਡ 'ਚ ਜਿਹੜੇ ਸੱਤ ਕਾਣੇ ਨੇ ਉਹਨਾਂ ਦੇ ਨਾਂ ਗਿਣੋ ਵੀ ਕਿਹੜੇ ਕਿਹੜੇ ਨੇ, ਅਤੇ ਸੱਤ ਪੁਰਾਂ ਦੇ ਨਾਂ, ਮਤਲਬ ਕਿ ਜਿਨ੍ਹਾਂ ਪਿੰਡਾਂ ਦੇ ਪਿੱਛੇ ਪੁਰ ਲੱਗਦਾ, ਜਿਵੇਂ ਕਿ ਗੁਰਦਾਸਪੁਰ, ਹੁਸ਼ਿਆਰਪੁਰ। ਅਤੇ ਫਿਰ ਐਵੇਂ ਲੱਗਦਾ ਵੀ ਜਦੋਂ ਇਹ ਦੋਨੇ ਚੀਜ਼ਾਂ ਪੂਰੀਆਂ ਹੋ ਗਈਆਂ, ਸੱਤੋਂ ਸੱਤ ਚੀਜ਼ਾਂ ਪੁਰ ਵਾਲੀਆਂ ਅਤੇ ਸੱਤ ਕਾਣੇ, ਹੈ ਨਾ, ਅਤੇ ਫਿਰ ਇਸ ਤੋਂ ਮਗਰ ਐਂ ਲੱਗਦਾ ਵੀ ਹਵਾ ਚੱਲਣ ਲੱਗ ਗਈ। ਅਸਲ 'ਚ ਉਦੋਂ ਹਵਾ ਨਹੀਂ ਚੱਲਦੀ ਸੀ, ਆਪਣਾ ਜਿਹੜਾ ਦਿਮਾਗ ਸੀ ਉਹ ਡਿਵਰਟ ਹੋ ਜਾਂਦਾ ਸੀ। ਆਪਾਂ ਜਦੋਂ ਵੀ ਕਿਸੇ ਚੀਜ਼ ਬਾਰੇ ਸੋਚਦੇ ਹਾਂ, ਵੀ ਜਦੋਂ ਉਦੋਂ ਸੋਚਦੇ ਹੁੰਦੇ ਸੀ ਕਿ ਹੈ ਨਾ ਬੜੀ ਗਰਮੀ ਆ, ਤਾਂ ਆਪਾਂ ਆਪਣਾ ਦਿਮਾਗ ਡਿਵਰਟ ਕਰ ਲੈਂਦੇ ਸੀ, ਕਿਸੇ ਹੋਰ ਪਾਸੇ ਲਾ ਲੈਂਦੇ ਸੀ, ਫਿਰ ਆਪਾਂ ਨੂੰ ਗਰਮੀ ਘੱਟ ਮਹਿਸੂਸ ਹੁੰਦੀ ਸੀ। ਇਸੇ ਤਰ੍ਹਾਂ ਹੀ ਮੁਸੀਬਤ ਹੁੰਦੀ ਹੈ। ਜੇ ਆਪਾਂ ਮੁਸੀਬਤ ਨੂੰ ਹੈ ਨਾ ਵੱਧ ਯਾਦ ਕਰਾਂਗੇ ਜਾਂ ਆਪਣੇ 'ਤੇ ਕੋਈ ਮੁਸੀਬਤ ਆ ਉਹਦੇ ਬਾਰੇ ਹਮੇਸ਼ਾ ਗੱਲਬਾਤ ਕਰਦੇ ਰਹਾਂਗੇ, ਤਾਂ ਉਹ ਮੁਸੀਬਤ ਵੱਡੀ ਲੱਗਣ ਲੱਗੂਗੀ। ਜੇ ਆਪਾਂ ਆਪਣਾ ਥੋੜ੍ਹਾ ਜਿਹਾ ਧਿਆਨ ਭਟਕਾ ਲਈਏ, ਹੈ ਨਾ, ਧਿਆਨ ਡਿਵਰਟ ਕਰ ਲਈਏ, ਕਿਸੇ ਹੋਰ ਪਾਸੇ ਲਾ ਲਈਏ, ਤਾਂ ਉਹੀ ਮੁਸੀਬਤ ਛੋਟੀ ਹੋ ਜਾਂਦੀ ਹੈ।